ਹਾਂਜੀ ਵੀ ਸਤਿ ਸ੍ਰੀ ਅਕਾਲ ਵੀ ਸਾਰੇ YouTube channel ਵਾਲਿਆਂ ਨੂੰ, ਨਵੇਂ ਵੀਰਾਂ ਨੂੰ ਬਹੁਤ ਬਹੁਤ welcome ਹੈ ਜੀ ਆਪਣੇ ਚੈਨਲ ਤੇ। ਤੇ ਅੱਜ ਜੀ ਜਿਵੇਂ ਥੰਬਨੇਲ ਤੁਸੀਂ ਪੜ੍ਹ ਲਿਆ ਹੋਣਾ, ਅੱਜ ਜੀ ਪਹਿਲੇ ਦਿਨ ਕਬੂਤਰ ਕੀਤੇ ਆ ਜੀ ਪਾਣੀ ਤੇ। ਪੰਜ ਕਬੂਤਰ ਉਡਾਏ ਆ ਜੀ। ਇਹ ਆ ਰਿਹਾ ਜੀ ਇੱਕ ਤੇ ਬੱਚਾ, ਇਹਨੂੰ ਵੀ ਅੱਜ ਲਾਇਆ ਪਾਣੀ। 5 ml, 5 ml ਤੋਂ ਸ਼ੁਰੂ ਕੀਤਾ ਜੀ ਅੱਜ। ਬਾਕੀ ਚਾਰ ਉੱਚੇ ਆਪਣੇ। ਤੇ ਇੱਕ ਫਿਰਦਾ ਜੀ ਇਹ ਰੱਤਾ। ਦੇਖੋ ਹੁਣ ਕੀ ਕਰਦੇ ਆ, ਕੱਲ੍ਹ ਨੂੰ ਫੇਰ ਇਹਨਾਂ ਦੀ ਫਿਰਤ ਕਰਾਵਾਂਗੇ। ਅੱਜ ਪਹਿਲਾ ਦਿਨ ਆ, ਪਹਿਲੇ ਦਿਨ ਜਿਹੜਾ ਪਾਣੀ ਲੱਗਦਾ ਉਦੋਂ ਘਟਦੇ ਵੀ ਆ ਕਬੂਤਰ, ਤੇ ਫੇਰ ਹੌਲੀ ਹੌਲੀ ਵੱਧ ਜਾਂਦੇ ਆ। ਹਾਲੇ ਕਿਸੇ ਵੀ ਤਰ੍ਹਾਂ ਦਾ ਹੋਰ ਕੋਈ ਛੇੜਖਾਨੀ ਨਹੀਂ ਕੀਤੀ। ਤੇ pehla pani ਅੱਜ ਕਰਾਇਆ ਜੀ। ਬਾਕੀ ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਆ, ਬਹੁਤ ਬਹੁਤ welcome ਹੈ ਜੀ ਇਹਨਾਂ ਦਾ। ਤੇ ਆਹ ਬੈਠਾ ਏ ਮੇਰੇ ਲਾਗੇ ਕਬੂਤਰ, ਸਵੇਰ ਦਾ ਬੈਠਾ, ਪਰ ਮੈਂ ਹਲੇ ਆਪਾਂ ਉਡਾਏ ਨਹੀਂ, ਉਹ ਉਡਾਏ ਆਪਦੇ ਕਬੂਤਰ। ਆਪਾਂ ਨੂੰ ਆਪਦੇ ਕਬੂਤਰ ਉਡਾਉਣ ਵੱਲ ਧਿਆਨ ਆ। ਤੇ ਇਹ ਸਵੇਰ ਦਾ ਬੈਠਾ। ਆਪਣਾ ਇੱਕ ਇਹ ਰਿਹਾ ਤੇ ਇੱਕ ਬੱਗਾ ਕਬੂਤਰ ਹੈ ਇੱਥੇ, ਪਤਾ ਨਹੀਂ ਕਿਹੜਾ, ਧਿਆਨ ਨਾਲ ਵੇਹਨੇ ਕਿਹੜਾ। ਲਾਲ ਸਿਰਾ, ਲਾਲ ਸਿਰਾ ਕਬੂਤਰ ਹੈ ਜੀ। ਦੋ ਕਬੂਤਰੀਆਂ ਤਾਂ ਗਈਆਂ ਜੀ, ਇੱਕ ਜਿਹੜੀ ਬੰਦ ਉੱਡਦੀ, ਇੱਕ ਉਹ ਆ, ਇੱਕ ਹੋਰ ਆ, ਉਹ ਕੱਲ੍ਹ ਵੀ ਉਡਾਈ ਸੀ, ਜਿਹੜੀ ਲਾਸਟ ਤੇ ਉਡਾਈ ਸੀ ਉਹ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਬੈਲ ਆਈਕਨ ਜ਼ਰੂਰ ਨੱਪਿਓ। ਰੋਸ ਰਾਉਸ ਨੇਲੀ।
ਬੈਲ ਆਈਕਨ ਜ਼ਰੂਰ ਨੱਪਿਓ ਜੀ, ਸਬਸਕ੍ਰਾਈਬ ਕਰਿਓ ਆਪਣਾ ਚੈਨਲ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਆਪਾਂ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਅੱਜ ਲਾਇਆ ਜੀ pehla pani ਆਪਾਂ ਕਬੂਤਰਾਂ ਨੂੰ, ਤੇ ਤਿੰਨ ਕਬੂਤਰ ਆਵੇ ਉੱਡਦੇ ਜੀ ਆਪਣੇ। ਚਾਰ ਆ ਜੀ ਇੱਥੇ ਆਪਣੇ, ਤਿੰਨ ਕੇ ਚਾਰ ਥੱਲੇ ਆ, ਆ ਗਏ। ਬਾਕੀ ਉੱਚੇ ਖੜੇ ਜੀ। ਇੱਕ, ਦੋ, ਤਿੰਨ। ਇਹਨਾਂ ਦੇ ਆ ਬਿਲਕੁਲ ਥੱਲੇ ਆ ਨਾ, ਪੂਰੇ ਕਲੀਅਰ ਆ। ਦਿਨ ਵੀ ਬਹੁਤ ਗਰਮੀ ਦਾ ਜੀ ਅੱਜ, ਬੱਦਲਵਾਈ ਵੀ ਚਲੋ ਹੈਗੀ ਆ, ਪਰ ਘੁੱਟ ਬਹੁਤ ਲਗਾ ਜੀ। ਕਬੂਤਰ ਅੱਜ ਸਾਰੇ ਵੀਰਾਂ ਨੇ ਕਬੂਤਰ ਉਡਾਏ, ਕਬੂਤਰ ਵੀ ਬਹੁਤ ਉੱਡਣ ਡਏ ਅੱਜ। ਘੱਟ ਤੋਂ ਘੱਟ ਵੀ 40 ਕਬੂਤਰ ਹੋਣੇ ਉੱਡਣ ਡਏ ਜਿਹੜੇ ਮੇਰੇ ਏਰੀਏ 'ਚ ਹੀ ਆ। ਬਾਕੀ ਪਰਾਂ ਪਰਾਂ ਵੀ ਹੈਗੇ ਆ, ਦੂਜੀ ਸਾਈਡ ਵੀ ਬਥੇਰੇ ਕਬੂਤਰ ਆ। ਰਾਉ ਸਨੇਲੀ। ਆ ਫਿਰਦੇ ਜਾਨਵਰ। ਇਹ ਮੁੜ ਜਾਣੇ ਜੀ ਇੱਕ ਵਾਰੀ। ਆ ਬੱਚੇ ਦਾ ਨਹੀਂ ਆਪਾਂ ਨੂੰ ਪਤਾ, ਬਾਕੀ ਮੁੜ ਜਾਣੇ ਆਪਣੇ ਕਬੂਤਰ। ਇਹ ਦੇਖੋ ਕੀ ਕਰਦਾ, ਜਾਣਾ ਚਾਹੀਦਾ ਇਹਨੂੰ ਵੀ ਤਾਂ। ਜੇ ਬਿਲਕੁਲ ਵਧੀਆ ਉੱਡਿਆ ਤੇ ਇਹਨੂੰ ਉਡਾਵਾਂਗੇ ਆਪਾਂ ਬਾਜੀ 'ਚ। ਦੇਖਦੇ ਆਂ ਕੀ ਕਰਦਾ ਏ। ਜਿਹੜੀਆਂ ਦੋ ਕਬੂਤਰੀਆਂ ਉੱਚੀਆਂ ਜਾਂਦੀਆਂ ਸੀ ਆਪਣੀਆਂ, ਉਹਨਾਂ ਚੋਂ ਇੱਕ ਰੋਕ ਗਈ ਆਪਾਂ ਤੇ ਇੱਕ ਉਡਾਈ ਅੱਜ। ਉਹ ਦੇਖਦੇ ਆਂ ਅੱਜ ਕੀ ਪਰਵਾਜ਼ ਕਰਦੀ। ਆਹ ਹਰੀ ਕੰਨੀ ਵਾਲਾ ਪਤਾ ਨਹੀਂ ਕਿਹਦਾ।
ਇੱਕ ਲਾਲ ਸਿਰਾ ਉੱਤੇ ਆ ਤੇ ਇੱਕ ਸ਼ਾਹ ਅੱਖੀ ਉੱਚੇ, ਜਿਹੜੀ ਉੱਚੀ ਜਾਂਦੀ ਆ। ਦੋ ਕਬੂਤਰ ਜਿਹੜੇ ਉਹ ਬਿਲਕੁਲ ਉੱਚੇ ਆ, ਤਿੰਨ ਕਬੂਤਰ ਥੱਲੇ, ਟੋਟਲ ਪੰਜ ਕਬੂਤਰ ਆ। ਇਹ ਆ ਫਿਰਦੇ ਠਾਪੇ ਮਾਰਦੇ। ਕਈਆਂ ਵੀਰਾਂ ਤੇ ਪਹਿਲਾਂ ਕੀਤੇ ਪਾਣੀ ਤੇ, ਆਪਾਂ ਹੁਣ ਕੀਤੇ ਪਾਣੀ ਤੇ। ਆਪਣੇ ਕਬੂਤਰਾਂ ਦੀਆਂ ਡਾਰਾਂ ਥੋੜ੍ਹੀਆਂ ਘੱਟ ਸੀ। ਕਈ ਵੀਰ ਤੇ ਤੀਜੀ ਚੌਥੀ ਡਾਰ ਤੇ ਪਾਣੀ ਤੇ ਕਰ ਦਿੰਦੇ। ਆਪਾਂ ਲੇਟ ਲਾਇਆ ਜੀ ਪਾਣੀ ਕਬੂਤਰਾਂ ਨੂੰ, ਕਿਉਂਕਿ ਸੁੱਜਣ ਦਾ ਚਾਂਸ ਜ਼ਿਆਦਾ ਹੁੰਦਾ ਜੇ ਘੱਟ ਡਾਰਾਂ ਹੋਣ। ਜ਼ਿਆਦੀਆਂ ਡਾਰਾਂ ਹੋਣ ਫਿਰ ਕਬੂਤਰ ਜਿਹੜਾ ਅੰਦਰੋਂ ਬਣਿਆ ਹੁੰਦਾ ਤੇ ਪਾਣੀ ਵੀ ਝੱਲ ਜਾਂਦਾ। ਆਹ ਦੇਖੋ, ਜਿਵੇਂ ਆਹ ਸ਼ਾਹ ਅੱਖੀ ਕਬੂਤਰੀ ਨੂੰ ਲਾਇਆ ਪਾਣੀ, ਇਹ ਅੱਜ ਥੱਲੇ ਹੀ ਆ। ਦੇਖੋ ਕਿੰਨਾ ਉੱਡਦੀ ਆ, ਉੱਡਣਾ ਇਹਨੇ ਇੱਥੇ ਹੀ ਆ ਹੁਣ। ਤੇ ਸੁੱਜਣ ਦਾ ਚਾਂਸ ਵੀ ਹੈਗਾ। ਚੱਲ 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 ਚੱਲ। ਚਲੋ ਮੈਂ ਲਾ ਦਾਂ ਟਾਂਗੀ। ਬੱਚੇ ਜਿਹੜੇ ਆ, ਬੱਚਾ ਪਹਿਲੇ ਦਿਨ ਪਾਣੀ ਲੱਗਾ ਇਹਨੂੰ। ਕਬੂਤਰੀ ਜਾਪਦੀ ਸੁੱਜ ਗਈ ਅੱਜ, ਨਹੀਂ ਤੇ ਥੱਲੇ ਆਉਂਦੀ ਨਹੀਂ ਹੁੰਦੀ। ਚਲੋ ਦੇਖਦੇ ਆਂ ਕੀ ਬਣਦਾ। ਜਦੋਂ ਝੱਲ ਗਏ ਪਾਣੀ, ਫੇਰ ਇਹਨਾਂ ਉੱਚੇ ਚਲੇ ਜਾਣਾ। ਜਦੋਂ ਅੰਦਰੋਂ ਐਂ ਖਿੱਚ ਜਾਂਦੇ ਪਾਣੀ, ਉਦੋਂ ਉੱਚੇ ਚਲੇ ਜਾਂਦੇ। ਜਦੋਂ ਪਾਣੀ ਹੋਵੇ ਪੋਟਾਂ 'ਚ, ਉਦੋਂ ਥੱਲੇ ਰਹਿੰਦੇ। ਪਾਣੀ ਵੀ ਹਲੇ ਜ਼ਿਆਦਾ ਨਹੀਂ ਲਾਇਆ, 5-5 ml ਹੀ ਆ। ਤੇ ਖਿੱਚਣ ਦੀ ਆਦਤ ਪਊਗੀ ਏਦਾਂ ਹੀ, ਕੋਈ ਨਹੀਂ, ਉੱਡ ਉੱਡ ਕੇ।
ٹھیک اے جی، بہت بہت دھنواد اے جی سارے ویراں دا جنہاں سبسکرائب کیتا چینل اپنا۔ تے 285 اپنے سبسکرائبر ہو گئے آ، بہت بہت welcome اے نویں سبسکرائبراں دا۔ تے ویڈیو نوں لائک، شیئر، کمنٹ ضرور کریا کرو۔ آپاں بازی دے ریلیٹڈ کل پائی آ جی ویڈیو اک، بازی جو ہوئی سی گھر گھر والی، اوہدے ریلیٹڈ کل ویڈیو پائی آ، بہت پیار ملیا اوہنوں۔ تے چینل تے جا کے ضرور دیکھیو جی اوہ ویڈیو جیہڑی کل بازی پرسوں اڈی آ۔ I am subscriber, thank you ji, thank you. جیہڑی کل پرسوں اڈی بازی، اوہدی آپاں پائی آ جی ساری ویڈیو بنا کے اکو ای، تے اوہنوں بہت پیار ملیا۔ تے جنہاں نہیں ویکھی ویڈیو، ضرور دیکھیو۔ لو جی، آہ اڈدے اپنے پجنز۔ گھٹ توں گھٹ وی 40 کبوتر اڈے آ جی اج۔ پنج میرے آ تے باقی وکھرے وکھرے ویراں دے، کئیاں زیادے واہوا اڈائے، کئیاں نے اٹھ اٹھ نو نو وی اڈائے۔ گھٹ توں گھٹ وی 40 کبوتر اڈے۔ Wait a second. 1 گھنٹہ اڈ گئے تے فیر ایہناں پانی ایں جھل لینا۔ جے ہن ہن بیٹھ گئے فیر ایہہ سج جان گے۔ فیر اندروں پانی جیہنوں کہندے آ کہ نہیں کھچیا، اوہ چیز ہو جو۔ گھنٹہ اک اڈ گئے تے فیر نہیں کوئی چکر ایہناں نوں، فیر اندرلا پانی جیہڑا اوہ سک جانا۔ لائک، شیئر، کمنٹ ضرور کرو اپنی ویڈیو تے۔ تے نویں ویور جیہڑے آ، اوہ سبسکرائب ضرور کرو۔
ਆਪਣਾ 500 ਦਾ ਟਾਰਗੇਟ ਹੈ ਜੀ ਫਿਲਹਾਲ, 300 ਚੋਂ ਘੱਟ ਆ 15। 300 ਵਾਲਾ ਟਾਰਗੇਟ ਪਹਿਲਾਂ ਪੂਰਾ ਕਰੀਏ, ਫਿਰ ਆਪਾਂ 500 ਵਾਲਾ ਟਾਰਗੇਟ ਹੈ ਜਿਹੜਾ ਪੂਰਾ ਕਰਨਾ। Have something for you, first go app, search Mini World. Please comment on my long videos. I will see your channel laterly. So kindly commenting on my long videos or any other, like short videos, like these chat. ਇਹਨੂੰ ਕੀ ਹੋ ਗਿਆ? ਚੱਲ ਚਾ ਚਾ ਚਾ। ਬੱਚਾ ਜੀ ਜ਼ਿਆਦਾ ਸੁੱਜ ਗਿਆ ਏ। ਕੋਈ ਨਹੀਂ, ਫੇਰ ਉਡਾ ਦਿੰਨੇ ਇਹਨੂੰ। ਬੱਚੇ ਇਦਾਂ ਹੀ ਤੁਹਾਨੂੰ ਪਤਾ ਹੌਲੀ ਹੌਲੀ ਪੱਕੇ ਹੁੰਦੇ, ਉੱਡਣ ਦਾ ਇਹਨਾਂ ਨੂੰ ਪਤਾ ਲੱਗੂ। ਖੁੱਲ੍ਹਾ ਨਹੀਂ ਹਲੇ, ਖੋਲ੍ਹਦੇ ਇਹਨੂੰ, ਕੋਈ ਨਹੀਂ। ਰਾਤੀਂ ਖੋਲਾਂਗੇ, ਅੱਜ ਕੱਲ੍ਹ ਦੀ ਉਡਾਰ ਵੇਖਿਓ ਇਹਦੀ। ਅੱਜ ਤੇ ਚਲੋ, ਕੱਲ੍ਹ ਦੀ ਉਡਾਰ ਖੋਲਾਂਗੇ ਇਹਦੀ। ਹੋਇਆ ਕੁਝ ਨਹੀਂ ਇਹਨੂੰ, ਬਸ ਓਦਾਂ ਹੀ ਬੈਠ ਗਿਆ, ਮਤਲਬ ਕਿ ਪਾਣੀ ਲੱਗੇ ਕਰਕੇ ਬੈਠ ਗਿਆ, ਨਾ ਤੇ ਮੂੰਹ ਪੁੱਟਿਆ, ਨਾ ਕੋਈ ਚੱਕਰ ਆ, ਪਾਣੀ ਲੱਗੇ ਕਰਕੇ ਹੀ ਜਿਹੜਾ ਆਪਣੀ ਉਡਾਰ ਘਟਾ ਕੇ ਬੈਠ ਗਿਆ। ਅੱਗੇ 1.5 ਘੰਟਾ ਤੇ ਉੱਡ ਜਾਂਦਾ। ਚਲੋ ਕੋਈ ਨਹੀਂ।
ਬੱਚਾ ਚਲੇ ਗਿਆ ਜੀ ਤਾਂਹ। ਅੱਗੇ ਆਉਣ ਜਾਣ ਕਰਦਾ ਹੁੰਦਾ, ਅੱਜ ਇੱਕ ਵਾਰੀ ਤਾਂਹ ਗਿਆ ਤੇ ਬਾਅਦ ਵਿੱਚ ਥੱਲੇ ਆਣ ਕੇ ਆਉਣ ਜਾਣ ਹੀ ਨਹੀਂ ਕੀਤਾ। ਅੱਜ ਪਾਣੀ ਲੱਗੇ ਕਰਕੇ ਨਾ, ਪਹਿਲੇ ਕਰਕੇ, ਤੇ ਇਹਨੂੰ ਜਿਹੜਾ ਪੈ ਗਿਆ ਕੋਈ ਚੱਕਰ। ਇਹ ਆ ਰਿਹਾ ਮਿਨੀ ਵਰਡ, ਕੋਈ ਗੱਲ ਨਹੀਂ, ਦੇਖ ਲੈਨੇ ਐਪ। ਤੁਸੀਂ ਆਪਣਾ ਕਮੈਂਟ ਜਿਹੜਾ ਵਾ ਉਹ ਪਿੰਨ ਕਰ ਦਿਓ ਦੂਜੀ ਤੇ, ਲੌਂਗ ਵੀਡੀਓ ਤੇ, ਦੇਖ ਲੈਨੇ ਆਂ। ਕਬੂਤਰੀ ਵੀ ਸੁੱਜ ਗਈ, ਦੇਖ ਲਓ, ਅੱਜ ਥੱਲੇ ਹੀ ਠੱਪੇ ਭਰੀ ਜਾਂਦੀ। ਡੇਲੀ ਲਾਈਵ ਹੋਈਦਾ ਜੀ, ਕੋਸ਼ਿਸ਼ ਕਰੀਦੀ ਲਾਈਵ ਸ਼ੌਂਕ ਕਰਾਈਏ, ਸਾਰੇ ਵੀਰਾਂ ਨੂੰ ਸ਼ੌਂਕ ਕਰਾਈਦਾ। ਅੱਜ ਵੀ ਉਡਾਏ ਹੋਏ ਸੀ ਕਬੂਤਰ।
ਪੰਜ ਕਬੂਤਰ ਉਡਾਏ ਜੀ। ਆਹ ਦੇਖੋ ਹਾਈ ਫਲਾਇਰ ਕਿੱਦਾਂ ਚੰਗਾ ਜਾਨਵਰ ਹੈ। ਇਹ ਆ ਰਿਹਾ। ਆਪਣੇ ਲੋ ਫਲਾਇਰ ਉੱਡੇ ਆ, ਹਾਈ ਫਲਾਇਰ ਆ। Hey, don't speak that, what I speak. ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਆਪਣੇ ਚੈਨਲ ਨੂੰ ਸਪੋਰਟ ਕੀਤੀ ਆ। ਬਹੁਤ ਬਹੁਤ ਧੰਨਵਾਦ ਜੀ ਸਬਸਕ੍ਰਾਈਬ ਕਰਨ ਦਾ, ਲਾਈਕ, ਸ਼ੇਅਰ, ਕਮੈਂਟ ਕਰਨ ਦਾ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ। ਮਿਲਦੇ ਆ ਜੀ ਨਵੀਂ ਵੀਡੀਓ ਤੇ। ਆਪਾਂ ਲਾ ਲਈਏ ਟਾਂਗੀ, ਓਨਾ ਚਿਰ ਤੱਕ ਨਵੀਂ ਵੀਡੀਓ ਤੇ ਮਿਲਦੇ ਆ ਆਪਾਂ। ਤੇ ਬਾਕੀ ਨਵੀਂ ਤੋਂ ਨਵੀਂ ਵੀਡੀਓ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ।